ਖੱਤਰੀ ਸਭਾ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਭੰਡਾਰੀ ਬਾਬਾ ਮੰਦਰ, ਗੁਰੂ ਹਰਕ੍ਰਿਸ਼ਨ ਨਗਰ, ਫਗਵਾੜਾ ਵਿਖੇ ਹੋਈ, ਜਿਸ ਵਿੱਚ ਸਮੂਹ ਮੈਂਬਰਾਂ ਨੇ ਹਿੱਸਾ ਲਿਆ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸਮੂਹ ਮੈਂਬਰਾਂ ਨੇ ਮੁੜ ਤੋਂ ਮਦਨ ਮੋਹਨ ਬਜਾਜ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਵੀ ਸੌਂਪੀ। ਇਸ ਮੌਕੇ ਵਿਦਨਪੁਰੀ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਨਵ ਨਿਯੁਕਤ ਪ੍ਰਧਾਨ ਮਦਨ ਮੋਹਨ ਬਜਾਜ ਨੂੰ ਵਧਾਈਆਂ ਦਿੰਦਿਆਂ ਆਸ ਪ੍ਰਗਟਾਈ ਕਿ ਉਹ ਸਭਾ ਦੇ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਚਾਰੂ ਰੂਪ ਨਾਲ ਨੇਪਰੇ ਚਾੜਨਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮਦਨ ਮੋਹਨ ਬਜਾਜ ਸਭਾ ਦੀ ਬਿਹਤਰੀ ਲਈ ਤਨ, ਮਨ ਅਤੇ ਧਨ ਨਾਲ ਸੇਵਾ ਕਰਦਿਆਂ ਸਮੂਹ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਗੇ।
ਖੱਤਰੀ ਸਭਾ ਫਗਵਾੜਾ ਦੀ ਅੱਜ ਇੱਕ ਵਿਸ਼ੇਸ਼ ਮੀਟਿੰਗ ਭੰਡਾਰੀ ਬਾਬਾ ਮੰਦਿਰ ਵਿਖੇ ਹੋਈ, ਜਿਸ ਵਿੱਚ ਅੱਜ ਖੱਤਰੀ ਸਭਾ ਦੇ ਸਾਰੇ ਹੀ ਪਤਵੰਤੇ ਮੋਹਤਬਾਰ ਅੱਜ ਇਕੱਠੇ ਹੋਏ ਔਰ ਉਹਨਾਂ ਨੇ ਇੱਕ ਵਾਰ ਫਿਰ ਮਦਨ ਮੋਹਨ ਬਜਾਜ ਪ੍ਰਧਾਨ ਜੀ ਨੂੰ ਅੱਗੇ ਕੰਟੀਨਿਊ ਕਰਨ ਲਈ ਅੱਜ ਪ੍ਰਧਾਨਗੀ ਦਿੱਤੀ ਗਈ ਤੇ ਉਮੀਦ ਕਰਦੇ ਆ ਕਿ ਇਹਨਾਂ ਦੀ ਪ੍ਰਧਾਨਗੀ ਵਿੱਚ ਜਿਸ ਤਰ੍ਹਾਂ ਪਹਿਲਾਂ ਸਭਾ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਤੇ ਉਸ ਤਰ੍ਹਾਂ ਅੱਗੇ ਵੀ ਜਿਹੜੇ ਆ ਸਭਾ ਕੰਮ ਕਰਦੀ ਰਹੂਗੀ। ਇਸ ਮੀਟਿੰਗ 'ਚ ਆਉਣ ਦੇ ਸਾਰੇ ਹੀ ਖੱਤਰੀ ਭਰਾਵਾਂ ਦਾ ਔਰ ਸਭ ਦੇ ਸਹਿਯੋਗ ਦੇਣ ਲਈ ਧੰਨਵਾਦ ਬਹੁਤ।
ਅੱਜ ਇੱਕ ਵਾਰ ਫੇਰ ਸਾਡੇ ਪੁਰਾਣੇ ਪ੍ਰਧਾਨ ਜੀ ਨੇ ਨੇ ਜਿਨ੍ਹਾਂ ਨੇ ਅੱਜ ਰਿਜ਼ਾਈਨ ਦੇ ਦਿੱਤਾ ਸੀ, ਅੱਜ ਇੱਕ ਵਾਰ ਫੇਰ ਉਹਨਾਂ ਨੂੰ ਦੁਬਾਰਾ ਪ੍ਰੈਜ਼ੀਡੈਂਟ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਜੀ। ਪਰਮਾਤਮਾ ਸਾਡੇ ਨਾਲ ਫੇਰ ਪ੍ਰਧਾਨ ਜੀ ਨੂੰ ਇੱਦਾਂ ਹੀ ਜਿੱਦਾਂ ਪਹਿਲਾਂ ਜੁੜਿਆ, ਅੱਜ ਫੇਰ ਉੱਦਾਂ ਹੀ ਅੱਜ ਤੋਂ ਫੇਰ ਉੱਦਾਂ ਹੀ ਜੋੜੀ ਰੱਖੇ ਤੇ ਅਸੀਂ ਸਾਰੇ ਜਣੇ ਤਨ ਮਨ ਧਨ ਦੇ ਨਾਲ ਆਪਣੀ ਖੱਤਰੀ ਸਭਾ ਲਈ ਹਰ ਟਾਈਮ ਕੰਮ ਕਰਦੇ ਰਹੀਏ।
ਉਧਰ ਨਵਨਿਯੁਕਤ ਪ੍ਰਧਾਨ ਮਦਨ ਮੋਹਨ ਬਜਾਜ ਨੇ ਜਿੱਥੇ ਸਾਰੇ ਹੀ ਮੈਂਬਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਸਭਾ ਦੀ ਬਿਹਤਰੀ ਲਈ ਸਮੂਹ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ। ਉਹਨਾਂ ਸਾਰੇ ਹੀ ਮੈਂਬਰਾਂ ਨੂੰ ਤਨੋਂ ਮਨੋਂ ਅਤੇ ਧਨੋਂ ਸੇਵਾ ਕਰਨ ਲਈ ਅੱਗੇ ਆਉਣ ਦੀ ਵੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਮੈਂ ਖੱਤਰੀ ਸਭਾ ਪ੍ਰਧਾਨ ਮਦਨ ਮੋਹਨ ਬਜਾਜ, ਜੋ ਵੀ ਪਿਛਲੇ ਦੋ ਢਾਈ ਸਾਲ ਪਹਿਲਾਂ ਮੈਨੂੰ ਇਹਨਾਂ ਨੇ ਅਹੁਦਾ ਦਿੱਤਾ ਸੀ, ਉਹਨੂੰ ਮੈਂ ਕਾਰਵਾਈ ਪੂਰੀ ਕਰਦੇ ਹੋਏ ਜਿੰਨਾ ਕੁ ਕੰਮ ਕਰ ਸਕਿਆ ਤਨ ਮਨ ਧਨ ਨਾਲ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਮੈਂ ਰਿਜ਼ਾਈਨ ਕੀਤਾ ਸੀਗਾ। ਮੈਨੂੰ ਖੁਸ਼ੀ ਹੁੰਦੀ ਕਿ ਕੋਈ ਹੋਰ ਬੰਦੇ ਨੂੰ ਜੇ ਮੇਰੇ ਤੋਂ ਵਧੀਆ ਕੰਮ ਕਰਨ ਵਾਲਾ ਹੁੰਦਾ, ਉਹਨੂੰ ਬਣਾਉਂਦੇ, ਮੇਰੀ ਇੱਛਾ ਸੀ, ਮਗਰ ਕੁਝ ਮੈਂਬਰਾਂ ਨੇ ਜੋ ਮੈਨੂੰ ਇਸ ਮਾਨ ਨਿਮਾਣੇ ਨੂੰ ਮਾਣ ਬਖਸ਼ਿਆ ਆ, ਉਹਨੂੰ ਮੈਂ ਪੂਰੀ ਤਨ ਮਨ ਦੇਹੀ ਦੇ ਨਾਲ ਸਿਰੇ ਲਾਊਂਗਾ ਔਰ ਖੱਤਰੀ ਸਭਾ ਦੇ ਅਸੀਂ ਜੇ ਪ੍ਰੋਜੈਕਟ ਅਸੀਂ ਸੋਚੇ ਆ, ਉਹਨਾਂ ਨੂੰ ਪੂਰਾ ਕਰਨ ਦੀ ਕਰ ਹਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਨੇਪਰੇ ਚਾੜੂੰਗਾ ਤੇ ਇਹਨਾਂ ਦੇ ਸਹਿਯੋਗ ਤੋਂ ਬਗੈਰ ਮੈਂ ਕੁਛ ਨਹੀਂ। ਜੋ ਵੀ ਇਹ ਕਹਿਣਗੇ, ਜਿੱਦਾਂ ਦਾ ਵੀ ਕਹਿਣਗੇ, ਉਹ ਅਸੀਂ ਖੱਤਰੀ ਸਭਾ ਲਈ ਵੱਧ ਤੋਂ ਵੱਧ ਜਿਹੜਾ ਕੰਮ ਹੋਊਗਾ ਉਹਨੂੰ ਮੈਂ ਸਿਰੇ ਲਾਉਣ ਦੀ ਕੋਸ਼ਿਸ਼ ਕਰੂੰਗਾ। ਔਰ ਖੱਤਰੀ ਸਭਾ ਦਾ ਮੈਂ ਫੇਰ ਸਾਰੇ ਮੈਂਬਰਾਂ ਦਾ ਦਾ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਦੁਬਾਰਾ ਭਾਰ ਸੰਭਾਲਿਆ। ਮੈਂ ਇੱਥੇ ਕਾਮਯਾਬ ਤਦੇ ਹੀ ਹੋਊਂਗਾ ਤੁਹਾਡੇ ਸਹਿਯੋਗ ਦੇ ਨਾਲ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਬਹੁਤ ਵਾਰ ਵਾਰ ਧੰਨਵਾਦ ਕਰਦਾ। ਧੰਨਵਾਦ।